ਪ੍ਰਸਿੱਧ ਕਹਾਣੀਕਾਰ ਤੇ ਸਾਹਿਤ ਅਕਾਦਮੀ ਐਵਾਰਡ ਜੇਤੂ ਸੁਖਜੀਤ ਨੂੰ ਅੱਜ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਦੇ ਦੀਵਾਨ ਹਾਲ ਵਿਖੇ ਹਜ਼ਾਰਾਂ ਸੰਗਤਾਂ ਨੇ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਭੇਂਟ ਕੀਤੀ। ਸ਼ੋਕ ਸਮਾਗਮ ਦੇ ਵਿੱਚ ਸੈਂਕੜੇ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਦੇ ਵੱਲੋਂ ਸ਼ੋਕ ਸਮਾਚਾਰ ਭੇਜੇ ਗਏ। ਅੰਤਿਮ ਅਰਦਾਸ ਤੋਂ ਪਹਿਲਾਂ ਰਾਗੀ ਜਥਿਆਂ ਦੇ ਵੱਲੋਂ ਕੀਰਤਨ ਤੇ ਕਥਾਵਾਚਕ ਭਾਈ ਅਜਮੇਰ ਸਿੰਘ ਦੇ ਵੱਲੋਂ ਕਥਾ ਦਾ ਪ੍ਰਵਾਹ ਚਲਾਇਆ ਗਿਆ। ਇਸ ਮੌਕੇ ਭਾਈ ਗੁਰਪ੍ਰੀਤ ਸਿੰਘ ਗੁਰਾਇਆ ਨੇ ਸਵਰਗੀ ਸੁਖਜੀਤ ਦੇ ਜੀਵਨੀ ਬਾਰੇ ਵਿਸਥਾਰਪੂਰਵਕ ਦੱਸਿਆ ਤੇ ਕਿਹਾ ਕਿ ਉਹ ਆਪਣੀ ਧੁਨ ਦਾ ਪੱਕਾ ਵਿਅਕਤੀ ਸੀ ਤੇ ਹਰ ਕੰਮ ਲਕੀਰ ਖਿੱਚ ਕੇ ਕਰਨ ਵਾਲਾ ਸੀ। ਇਸ ਤੋਂ ਬਾਅਦ ਪੰਜਾਬੀ ਦੇ ਪ੍ਰਸਿੱਧ ਕਵੀ ਗੁਰਭਜਨ ਗਿੱਲ ਨੇ ਵੀ ਵੱਡੇ ਭਾਵ ਪੂਰਵਕ ਢੰਗ ਦੇ ਨਾਲ ਸ਼ਰਧਾ ਦੇ ਫੁੱਲ ਭੇਂਟ ਕੀਤੇ ਤੇ ਕਿਹਾ ਕਿ ਅਸੀਂ ਬਹੁਤ ਹੀ ਕੀਮਤੀ ਹੀਰਾ ਗੁਆ ਲਿਆ ਹੈ, ਜਿਸ ਦੀ ਘਾਟ ਸਾਨੂੰ ਲੰਮੇ ਸਮੇਂ ਤੱਕ ਰੜਕਦੀ ਰਹੇਗੀ। ਉਹਨਾਂ ਨੇ ਸੁਖਜੀਤ ਦੇ ਨਾਮ ਤੇ ਲਾਇਬ੍ਰੇਰੀ ਬਣਾਉਣ ਦਾ ਵੀ ਸੁਝਾਅ ਰੱਖਿਆ।
ਸੁਖਜੀਤ ਦਰਿਆ ਸੀ, ਉਹ ਨਹਿਰੀ ਪਾਣੀ ਨਹੀਂ ਸੀ। ਜਿਹਨੂੰ ਮਿਲਦਾ ਸੀ ਪੂਰਾ ਮਿਲਦਾ ਸੀ, ਅਧੂਰਾ ਨਹੀਂ ਸੀ ਮਿਲਦਾ। ਸਾਹਿਤ ਅਕੈਡਮੀ ਇਨਾਮ ਮਿਲਣ ਤੇ ਕਹਿਣ ਲੱਗਾ, "ਭਾਜੀ, ਮੈਂ ਤੇ ਆਪਣੇ ਆਪ ਨੂੰ ਚੂੰਡੀਆਂ ਵੱਢ ਕੇ ਵੇਖਣਾ ਵੀ ਮੈਨੂੰ ਹੀ ਮਿਲਿਆ ਜੀ। ਮੈਨੂੰ ਇੰਨਾ ਪਿਆਰ ਕਰਦੇ ਨੇ ਸਾਰੇ।" ਮਾਛੀਵਾੜਾ ਸਾਹਿਬ ਦੀ ਧਰਤੀ ਨੇ ਮੈਨੂੰ ਬਹੁਤ ਕੁਝ ਦਿੱਤਾ, ਕਹਿੰਦਾ ਹੁੰਦਾ ਸੀ। ਭੈਣੀ ਸਾਹਿਬ ਨੇ ਬਹੁਤ ਕੁਝ ਦਿੱਤਾ। ਸ਼ਾਇਦ ਪਹਿਲਾ ਨਾਮਧਾਰੀ ਲੇਖਕ ਸੀ ਜਿਹਨੂੰ ਇਹ ਪੁਰਸਕਾਰ ਮਿਲਿਆ। ਸੁਖਜੀਤ ਸੁਖਜੀਤ ਹੀ ਸੀ। ਉਹ ਕੱਲਾ ਗੁਰਦੀਪ ਦਾ ਪਤੀ ਨਹੀਂ ਸੀ, ਕੱਲੀ ਜਾਪੀ ਦਾ ਬਾਬਲ ਨਹੀਂ ਸੀ, ਕੱਲਾ ਬਿੰਦਰ ਦੇ ਉਦੋਂ ਦਾ ਵੀਰ ਨਹੀਂ ਸੀ। ਉਹ ਸਾਡਾ ਸਾਰਿਆਂ ਦਾ ਹੀ ਬਹੁਤ ਕੁਝ ਲੱਗਦਾ ਸੀ। ਮੇਰਾ ਖਿਆਲ ਹੈ ਕਿ ਉਹਦੇ ਜਾਣ ਨਾਲ ਅਸੀਂ ਛਾਂਗੇ ਗਏ ਹਾਂ। ਉਹ ਤਾਂ ਕੁਝ ਨਹੀਂ ਕਿਹਾ ਜਾ ਸਕਦਾ ਉਹਦੇ ਬਾਰੇ। ਮਨ ਇਸ ਵੇਲੇ ਠੀਕ ਨਹੀਂ।
ਸੁਖਜੀਤ ਸਭ ਤੋਂ ਵੱਧ ਆਪਣੀ ਭਾਸ਼ਾ ਦੇ ਲਈ ਜਾਣਿਆ ਜਾਂਦਾ ਸੀ। ਭਾਸ਼ਾ ਦੀ ਠੁੱਕਦਾਰ ਔਰ ਐਨ ਢੁਕਵੀਂ, ਤੇ ਅੰਗਰੇਜ਼ੀ ਦਾ ਇੱਕ ਸ਼ਬਦ ਹੈ ਪ੍ਰੀਸਾਈਜ਼, ਕਿ ਉੱਥੇ ਹੋਰ ਸ਼ਬਦ ਨਹੀਂ ਸੀ ਵਰਤਿਆ ਜਾ ਸਕਦਾ। ਔਰ ਮੈਂ ਸਮਝਦਾ ਕਿ ਭਾਸ਼ਾ ਦੇ ਵੱਲ ਅਜਿਹੀ ਜਿਹੜੀ ਉਹਨਾਂ ਦੀ ਇੱਕ ਤਰਾਸ਼ ਸੀ, ਇਹ ਨਵੇਂ ਲੇਖਕਾਂ ਨੂੰ ਉਹਨਾਂ ਤੋਂ ਜ਼ਰੂਰ ਸਿੱਖਣੀ ਚਾਹੀਦੀ। ਇੱਕ ਗੱਲ। ਦੂਸਰੀ ਗੱਲ ਕਿ ਮੈਂ ਕਈ ਵਾਰ ਇਹ ਸੋਚਦਾ ਹਾਂ ਕਿ ਉਹ ਕਹਾਣੀ ਦੇ ਵਿੱਚ ਜਾਂ ਗਲਪ ਦੇ ਵਿੱਚ ਅਗਾਂਹ ਦੀਆਂ ਪੈੜਾਂ ਪਾਉਣ ਦੇ ਲਈ ਉਹ ਹੁਣ ਤਿਆਰ ਹੋ ਰਹੇ ਸਨ। ਨਾਟਕ ਦੇ ਵਿੱਚ ਦਿਲਚਸਪੀ ਵੱਧ ਰਹੀ ਸੀ, ਨਾਵਲ ਲਿਖਣ ਦੀਆਂ ਉਹ ਸਲਾਹਾਂ ਤੇ ਤਿਆਰੀਆਂ ਕਰ ਰਹੇ ਸਨ। ਔਰ ਇੱਕ ਬੜੀ ਉਹਨਾਂ ਦੀ, ਮੈਂ ਸਮਝਦਾ ਕਿ ਜਿੱਥੇ ਉਹਨਾਂ ਨੇ ਮੈਂ ਜੈਸਾ ਕਿਉਂ ਹੂੰ ਵੈਸਾ ਕਿਉਂ ਹੂੰ, ਮੈਂ ਜੈਸਾ ਹੂੰ ਵੈਸਾ ਕਿਉਂ ਹੂੰ, ਮੈਨੂੰ ਸਮਝਦਾ ਕਿ ਇਹ ਇੱਕ ਬੜੀ ਨਿੱਗਰ ਕਿਤਾਬ ਹੈ, ਇਸ ਵਜ੍ਹਾ ਕਰਕੇ ਹੀ ਨਹੀਂ ਕਿ ਉਹਦੀਆਂ ਜਿਹੜੇ ਹਵਾਲੇ ਨੇ ਜਾਂ ਜਿਹੜੀਆਂ ਉਹਦੀਆਂ ਡਿਟੇਲਜ਼ ਨੇ, ਵਰਣਨ ਨੇ, ਉਹ ਬੜੇ ਸਨਸਨੀਖੇਜ਼ ਨੇ। ਉਹ ਇਸ ਕਰਕੇ ਕਿ ਉਹ ਆਪਣੇ ਆਪ ਨੂੰ ਕਿੰਨੀ ਨਿਰਪੱਖਤਾ ਦੇ ਨਾਲ ਔਰ ਪਾਰਦਰਸ਼ਤਾ ਦੇ ਨਾਲ ਉਹ ਵੇਖਣਾ ਚਾਹ ਰਿਹਾ ਸੀ। ਉਹਨੇ ਦਰੇਗ ਨਹੀਂ ਕੀਤਾ। ਔਰ ਮੈਂ ਇਹ ਸਮਝਦਾ ਕਿ ਭਾਸ਼ਾ ਨੂੰ ਕਮਾਉਣਾ ਔਰ ਉਹਦਾ ਸਨਮਾਨ ਕਾਇਮ ਰੱਖਣਾ ਆਪਣੇ ਸ਼ਬਦਾਂ ਦਾ, ਇਸ ਨੂੰ ਲੈ ਕੇ ਉਹ ਬਹੁਤ ਸੁਚੇਤ ਸੀ। ਇੱਕ ਤੀਸਰੀ ਗੱਲ ਜਿਹੜੀ ਉਹਨਾਂ ਦੇ ਬਾਰੇ ਕਹਿਣੀ ਚਾਹੀਦੀ ਹੈ ਕਿ ਉਹ ਸਾਹਿਤ ਦੀਆਂ ਪਰਤਾਂ, ਰਮਜ਼ਾਂ, ਲਿਖੇ ਹੋਏ ਦੇ ਜਿਹੜੇ ਪੌਜ਼ ਨੇ, ਜਿੱਥੇ ਚੁੱਪ ਰਹਿਣਾ, ਜਿੱਥੇ ਇੱਕ ਪਰਤ ਦੇ ਹੇਠਾਂ ਇੱਕ ਸ਼ਬਦ ਤੁਹਾਨੂੰ ਕੀ ਇਸ਼ਾਰਾ ਕਰ ਗਿਆ ਹੈ। ਉਹਨਾਂ ਨੇ ਢੁੱਡੀਕੇ ਦੇ ਵਿੱਚ ਗੁਰਦੇਵ ਸਿੰਘ ਰੁਪਾਣਾ ਹੁਣਾਂ ਦੀ ਮਹਾਨ ਕਹਾਣੀ ਰੋਟੀ ਨੂੰ ਆਪਣੇ ਚੇਤੇ ਦੇ ਵਿੱਚੋਂ ਹੀ ਜਿਸ ਤਰ੍ਹਾਂ ਦੇ ਨਾਲ ਉਹਦੀ ਉੱਥੇ ਉਹਨਾਂ ਨੇ ਪਰਤ ਕਰਕੇ ਦਿਖਾਈ, ਮੈਂ ਇਹ ਸਮਝਦਾ ਕਿ ਸੁਖਜੀਤ ਤੋਂ ਲਿਖਣਾ ਸਿੱਖਣਾ ਚਾਹੀਦਾ ਨਵੇਂ ਲੇਖਕਾਂ ਨੂੰ। ਸਭ ਤੋਂ ਵੱਧ ਉਹਦੇ ਤੋਂ ਸ਼ਾਇਦ ਜਿਹੜੀ ਗੱਲ ਸਿੱਖੀ ਜਾ ਸਕਦੀ ਹੈ ਜ਼ਿਆਦਾ ਪ੍ਰਮਾਣਿਕਤਾ ਦੇ ਨਾਲ ਕਿ ਪੜ੍ਹਨਾ ਕਿਵੇਂ ਹੈ ਔਰ ਚੰਗੀ ਲਿਖਤ ਨੂੰ ਮੰਨਣਾ ਕਿਵੇਂ ਹੈ। ਅੱਜ ਕੱਲ੍ਹ ਸਾਡੇ ਬਹੁਤਾ ਇਹ ਹੋ ਰਿਹਾ ਕਿ ਅਸੀਂ ਅੱਜ ਕੱਲ੍ਹ ਮੰਨਣਾ ਛੱਡ ਗਏ ਹਾਂ, ਉਹਦੇ ਤੇ ਆਪਣੇ ਓਪੀਨੀਅਨ ਤੇ ਆਪਣੀਆਂ ਨੈਤਿਕਤਾਵਾਂ ਤੇ ਆਪਣੇ ਜਿਹੜੇ ਮਤ ਨੇ, ਨਿਰਣੇ ਨੇ, ਉਹ ਉਹਦੇ ਤੇ ਉਲੱਦਣ ਦਾ ਸਾਨੂੰ ਬਹੁਤ ਜ਼ਿਆਦਾ ਚਾਅ ਪੰਜਾਬੀਆਂ ਨੂੰ ਚੜ੍ਹਿਆ ਹੋਇਆ। ਸੁਖਜੀਤ ਇਸ ਤਰ੍ਹਾਂ ਦੇ ਨਾਲ ਨਿਆਰਾ ਸੀ ਔਰ ਇੱਕ ਜਦੋਂ ਉਹ ਬੋਲਦਿਆਂ ਹੋਇਆਂ ਵੀ ਆਪਣੀ ਗੱਲ ਕਰਦਾ ਸੀ ਤੇ ਉਹਦੇ ਵਿੱਚੋਂ ਵੀ ਗਲਪ ਦਾ, ਵਾਰਤਕ ਦਾ ਉਹੋ ਜਿਹਾ ਹੀ ਸਵਾਦ ਆਉਂਦਾ ਸੀ ਤੇ ਉਹਦੇ ਵਿੱਚ ਉਹ ਜਿਵੇਂ ਬਲ ਦਿੰਦਾ ਸੀ ਕਿਸੇ ਸ਼ਬਦ ਦੇ ਉੱਪਰ ਔਰ ਉਹਦੇ ਨਾਲ ਉਹਦਾ ਜਿਹੜਾ ਪੂਰਾ ਇਹ ਹਰਕਤ ਹੁੰਦੀ ਸੀ, ਹੱਥ ਜਿਵੇਂ ਚੱਲਦਾ ਸੀ ਔਰ ਉਹ ਜਿਸ ਤਰ੍ਹਾਂ ਦੇ ਨਾਲ ਬਹੁਤ ਇੱਕ ਦਲੇਰੀ ਦੇ ਨਾਲ ਔਰ ਬੜੀ ਚਿਣ ਕੇ ਆਪਣੀ ਗੱਲ ਕਹਿੰਦਾ ਸੀ। ਸਾਡੇ ਕੋਲ ਅਜਿਹਾ ਬੋਲਣ ਵਾਲੇ ਬੰਦੇ ਵੀ ਨਹੀਂ ਰਹਿ ਗਏ। ਰਸਵੰਤ, ਰਸੀਲੀ ਔਰ ਭਾਵ ਤੇ ਸ਼ਬਦਾਂ ਤੇ ਚੇਤਨਾ ਦੇ ਇੱਕ ਬੜੇ ਸੁਚੱਜੇ ਸੁਮੇਲ ਵਾਲੀ ਜਿਹੜੀ ਲਿਖਤ ਹੈ, ਪੰਜਾਬੀ ਹੈ, ਉਹਦਾ ਇੱਕ ਬਹੁਤ ਵੱਡਾ ਖਿਡਾਰੀ, ਉਹਦਾ ਇੱਕ ਬਹੁਤ ਵੱਡਾ ਸਾਡੇ ਸਾਹਮਣੇ ਉਹਨੂੰ ਪੈਦਾ ਕਰਨ ਵਾਲਾ, ਉਹਨੂੰ ਜਿਉਂਦਾ ਕਰਨ ਵਾਲਾ ਇੱਕ ਬੰਦਾ ਸਾਡੇ ਤੋਂ ਵਿਦਾ ਹੋ ਗਿਆ। ਇਹ ਬੜਾ ਮਾੜਾ ਹੋਇਆ ਔਰ ਸਾਡੇ ਕੋਲ ਜਿਹੜਾ ਇੱਕ ਵੱਡਾ ਦੁੱਖ ਹੈ ਕਿ ਜਿੱਡੇ ਜਿੱਡੇ ਵੱਡੇ ਬੰਦੇ ਜਾ ਰਹੇ ਹੈ, ਸਾਡੇ ਕੋਲ ਪਿਛਾਂਹ ਇੱਕ ਬਹੁਤ ਖਾਲੀ ਪਿੜ ਸਾਨੂੰ ਹੁੰਦਾ ਦਿਸ ਰਿਹਾ ਹੈ। ਮੈਂ ਅੱਜ ਦੀ ਘੜੀ ਬਹੁਤ ਉਦਾਸ ਹਾਂ। ਸੁਖਜੀਤ ਨੂੰ ਵਾਰ-ਵਾਰ ਯਾਦ ਕਰਦਾ ਤੇ ਮੈਂ ਇਹ ਯਾਦ ਕਰਦਾ ਕਿ ਪੰਜਾਬ ਨੂੰ ਪਿਆਰ ਕਰਨ ਵਾਲਾ ਇਹ ਬਹੁਤ ਰੰਗਲਾ ਸੱਜਣ ਘਟ ਗਿਆ ਸਾਡੇ ਵਿੱਚ।
ਇੰਨੀ ਗੱਲ।
ਕਿਸ ਤਰ੍ਹਾਂ ਉਹ ਇੱਕ ਪਾਸੇ ਇੰਨਾ ਜੁਰਤ ਵਾਲਾ ਵੀ ਸੀ, ਇੱਕ ਪਾਸੇ ਇੰਨਾ ਕੋਮਲ ਦਿਲ ਵੀ ਸੀਗਾ ਕਿ ਨਰਮ ਦਿਲੀ ਵੀ ਉਹਦੀ ਜਿਹੜੀ ਉਹ ਵੀ ਯਾਦ ਆਉਂਦੀ ਕਿ ਕਿੰਨੀ ਉਹਦੀ ਸੈਂਸਿਟੀਵਿਟੀ ਆ, ਉਹਦੀ ਸੰਵੇਦਨਾ, ਯਾਨੀ ਬਹੁਤ ਇੱਕ ਜਿਉਂਦਾ ਜਾਗਦਾ ਤੇ ਬਹੁਤ ਪ੍ਰਤਿਭਾ ਵਾਲਾ ਔਰ ਸਮਝੋ ਕਿ ਜੁਰਤ ਵਾਲਾ ਇਨਸਾਨ ਸੀ। ਤੇ 21 ਫਰਵਰੀ ਉਹਦੇ ਨਾਮ ਨਾਲ ਜੁੜ ਗਈ, ਉਹਦੀ ਅੰਤਮ ਅਰਦਾਸ ਨਾਲ ਜੁੜ ਗਈ। ਇੱਕ ਸਬੱਬ ਹੋਇਆ ਕਿ ਅੱਜ ਅਸੀਂ 21 ਫਰਵਰੀ ਇੱਥੇ ਇਸ ਤਰ੍ਹਾਂ ਉਹਨੂੰ ਯਾਦ ਕਰਕੇ ਕਿ 21 ਫਰਵਰੀ ਵੀ ਉਹਦਾ ਹਿੱਸਾ ਹੋ ਗਈ, ਕਿ ਉਹਦੀ ਅੰਤਮ ਅਰਦਾਸ ਦਾ ਇਹ ਦਿਨ ਵੀ ਹਿੱਸਾ ਹੋ ਗਿਆ। ਸੋ ਉਹ ਵਾਕਈ ਪੰਜਾਬੀ ਮਾਂ ਦਾ ਸਪੂਤ ਸੀ, ਇਸ ਧਰਤੀ ਦਾ ਸਪੂਤ ਸੀ ਔਰ ਉਹਦੇ ਵਿੱਚ ਬਹੁਤ ਸਮਰੱਥਾ ਸੀ ਡੂੰਘਾ ਲੈਣ ਦੀ, ਸੋਚਣ ਦੀ ਔਰ ਬਹੁਤ ਜੁਰਤ ਵਾਲੀਆਂ ਗੱਲਾਂ ਕਹਿਣ ਦੀ ਵੀ। ਸੋ ਉਸ ਨੂੰ ਅਸੀਂ ਹਮੇਸ਼ਾ ਯਾਦ ਕਰਾਂਗੇ, ਉਹਦੀਆਂ ਕਹਾਣੀਆਂ ਸਾਨੂੰ ਯਾਦ ਰਹਿਣਗੀਆਂ, ਵਾਰ-ਵਾਰ ਉਹ ਸਾਨੂੰ ਯਾਦ ਆਉਂਦਾ ਰਹੇਗਾ, ਸਮਾਗਮਾਂ 'ਤੇ ਵੀ, ਕਦੀ ਕੋਈ ਕਿਤਾਬ ਪੜ੍ਹਦਿਆਂ ਵੀ, ਕਹਾਣੀ ਪੜ੍ਹਦਿਆਂ ਵੀ। ਸੋ ਮੈਂ ਉਸ ਪਿਆਰੇ ਛੋਟੇ ਵੀਰ ਨੂੰ, ਮੈਨੂੰ ਬਹੁਤ ਛੋਟਾ ਸੀਗਾ, ਤੇ ਉਹਨੂੰ ਯਾਦ ਕਰਦਿਆਂ ਮੈਂ ਆਪਣੇ ਪਿਆਰ ਦੇ
ਜੀ।